ਹਾਂਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਅੱਜ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਅੜੀਸਰ ਤੇ ਸੋਚਿਆ ਤੁਹਾਨੂੰ ਵੀ ਦਰਸ਼ਨ ਕਰਵਾ ਦਈਏ। ਮੈਂ ਤਿਆਰ ਹਾਂ ਤੇ ਨਵਰਾਜ ਵੀ ਤਿਆਰ ਹੈ ਤੇ ਨਵਰਾਜ ਦੇ ਪਾਪਾ ਵੀ ਤਿਆਰ ਨੇ। ਬਸ ਪੱਗ ਬੰਨ੍ਹ ਰਹੇ ਨੇ, ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਤੇ ਅੱਜ ਤੁਹਾਨੂੰ ਵੀ ਕਰਾਉਣੇ ਦਰਸ਼ਨ ਅੜੀਸਰ ਸਾਹਿਬ ਦੇ। ਇਹ ਬੰਨ੍ਹ ਰਹੇ ਨੇ ਪੱਗ ਤੇ ਨਵਰਾਜ ਬੈਠਾ ਟੀਵੀ ਦੇਖੀ ਜਾਂਦਾ। ਦੇਖੋ ਮੂੰਹ ਕਿਵੇਂ ਕਰਦਾ। ਕਾਰਟੂਨ ਦਾ ਬਹੁਤ ਸ਼ੌਕੀਨ ਹੈ। ਪੂਰਾ ਖੁਸ਼ ਆ ਇਹ ਤਾਂ ਨਵਰਾਜ ਵੀ ਅਸੀਂ ਗੱਡੀ ਤੇ ਜਾਂਦੇ ਆ, ਚਾਅ ਚੜ੍ਹ ਜਾਂਦਾ ਇਹਨੂੰ। ਲੋ ਜੀ, ਹੁਣ ਅਸੀਂ ਘਰੋਂ ਨਿਕਲ ਚੁੱਕੇ ਆ, ਰਸਤੇ ਦੇ ਵਿੱਚ ਆ, ਜਾ ਰਹੇ ਹਾਂ ਦਰਸ਼ਨ ਕਰਨ। ਮੈਂ, ਨਵਰਾਜ ਦੇ ਪਾਪਾ ਤੇ ਨਵਰਾਜ ਬੈਠਾ ਪਿੱਛੇ। ਦੇਖੋ, ਕਹਿੰਦਾ ਮੈਂ ਪਿੱਛੇ ਬੈਠ ਕੇ ਜਾਊਂ ਮੰਮਾ। ਕਿੰਨੇ ਸੋਹਣੇ ਲੱਗਦੇ ਆ ਨਾ ਰੋਡ ਦੇ ਆਸ-ਪਾਸ ਇਦਾਂ ਦਰਖਤ ਲੱਗੇ। ਪਹੁੰਚ ਗਏ ਹੁਣ ਆਪਾਂ ਗੁਰਦੁਆਰਾ ਸਾਹਿਬ। ਇਧਰਲੀ ਸਾਈਡ ਜੋੜਾ ਘਰ ਬਣਿਆ ਹੋਇਆ, ਇੱਥੇ ਜੋੜਾ ਜਮ੍ਹਾਂ ਕਰਾਉਂਦੇ ਨੇ। ਸਾਹਮਣੇ ਬਣੀ ਹੋਈ ਹੈ ਸਮਾਧ ਤੇ ਨਵਰਾਜ ਆਪਣੇ ਪਾਪਾ ਕੋਲ। ਸਮਾਧ ਬਣੀ ਹੋਈ ਹੈ, ਇੱਥੇ ਨਿੰਮ ਬੰਨ੍ਹ ਰਹੇ ਨੇ, ਮਤਲਬ ਕਿਸੇ ਦੇ ਮੁੰਡਾ ਹੋਇਆ ਹੋਣਾਗਾ। ਤੇ ਆਪਾਂ ਵੀ ਮੱਥਾ ਟੇਕਿਆ ਇੱਥੇ ਸਮਾਧ ਤੇ। ਆ ਜੋਤ ਦਾ ਘਿਓ ਸਾਰੇ ਜਾਣੇ ਲਗਾ ਰਹੇ ਸੀ ਹੱਥ ਤੇ ਪਾ ਕੇ, ਤਾਂ ਆਪਾਂ ਵੀ ਲਗਾਇਆ। ਆ ਜੋਤ ਚੱਲ ਰਹੀ ਹੈਗੀ। ਸਤਨਾਮ ਵਾਹਿਗੁਰੂ। ਸਾਰੇ ਜਾਣੇ ਦਰਸ਼ਨ ਕਰ ਲਓ ਤੁਸੀਂ ਵੀ। ਵਾਹਿਗੁਰੂ ਸੱਚਾ ਪਾਤਸ਼ਾਹ ਸਭ ਨੂੰ ਤੰਦਰੁਸਤੀਆਂ ਬਖਸ਼ੀਂ। ਇਧਰਲੀ ਸਾਈਡ ਸਾਹਮਣੇ ਕੜਾਹ ਪ੍ਰਸ਼ਾਦ ਦੀ ਜਿਹੜੀ ਦੇਗ ਮਿਲਦੀ ਹੈ ਤੇ ਆਪਾਂ ਇੱਥੋਂ ਦੇਗ ਕਰਾ ਸਕਦੇ ਹੈਗੇ ਤੇ ਨਾਲ ਜਿਹੜੀ ਪਰਚੀ ਵੀ ਦਿੰਦੇ ਨੇ ਉਹ। ਤੇ ਇਧਰਲੀ ਸਾਈਡ ਰੁਮਾਲਾ ਸਾਹਿਬ ਆ, ਸੂਟ ਹੈ, ਬੀਬੀਆਂ ਦੇਖ ਰਹੀਆਂ ਨੇ ਰੁਮਾਲਾ ਸਾਹਿਬ ਵੀ ਤੇ ਸੂਟ ਵੀ। ਸਾਹਮਣੇ ਜੋੜਾ ਘਰ ਹੈ। ਦੇਗ ਕਰਾ ਲਈ ਆਪਾਂ। ਆ ਦੇਖੋ, ਪਰਚੀ ਵੀ ਨਾਲ ਦਿੰਦੇ ਨੇ। ਤੇ ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਨਵਰਾਜ ਚੱਕਿਆ ਹੋਇਆ ਆਪਣੇ ਪਾਪਾ ਕੋਲ। ਬਹੁਤ ਸੰਗਤ ਆਉਂਦੀਆਂ ਨੇ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਇੱਥੇ ਤੇ ਬਹੁਤ ਸੁੱਖਾਂ ਪੂਰੀਆਂ ਹੁੰਦੀਆਂ ਨੇ। ਤੇ ਅਸੀਂ ਵੀ ਸੁੱਖ ਸੁੱਖੀ ਸੀ ਇੱਕ, ਉਹ ਪੂਰੀ ਕੀਤੀ ਹੈ ਪਰਮਾਤਮਾ ਨੇ ਤੇ ਉਹਦੇ ਸ਼ੁਕਰਾਨੇ ਵਜੋਂ ਆਏ ਆਂਗੇ। ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਐਤਵਾਰ ਨੂੰ ਤਾਂ ਬਹੁਤ ਜ਼ਿਆਦਾ ਇਕੱਠ ਹੁੰਦਾ ਗਾ ਤੇ ਅਸੀਂ ਇੱਕ ਦਿਨ ਪਹਿਲਾਂ ਆਏ ਹਾਂ ਸ਼ਨੀਵਾਰ ਨੂੰ। ਐਤਵਾਰ ਨੂੰ ਤਾਂ ਬਹੁਤ ਜ਼ਿਆਦਾ ਅਰਦਾਸਾਂ ਹੁੰਦੀਆਂ ਨੇ, ਸਾਰਾ ਦਿਨ ਹੀ ਅਰਦਾਸਾਂ ਹੁੰਦੀਆਂ ਨੇ ਤੇ ਬਹੁਤ ਲੋਕ ਜਿਹੜੇ ਅਰਦਾਸਾਂ ਕਰਾਉਂਦੇ ਨੇ, ਸੁੱਖਾਂ ਸੁੱਖਦੇ ਨੇ, ਜੇ ਕਿਸੇ ਦਾ ਕੋਈ ਕੰਮ ਅੜਿਆ ਹੁੰਦਾ ਹੈ ਨਾ, ਉਹਦੇ ਲਈ ਅਰਦਾਸ ਕਰਾਉਂਦੇ ਨੇ। ਸਾਹਮਣੇ ਇਤਿਹਾਸ ਲਿਖਿਆ ਹੋਇਆ ਹੈ ਗੁਰਦੁਆਰਾ ਸਾਹਿਬ ਦਾ।
ਹੱਥ ਧੋ ਕੇ ਤੇ ਪੈਰ ਧੋ ਕੇ ਇੱਥੇ ਚਰਨ ਕੁੰਡ ਦੇ ਵਿੱਚ ਹੁਣ ਆਪਾਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ ਜਾ ਰਹੇ ਹਾਂ। ਐਤਵਾਰ ਨੂੰ ਤਾਂ ਕਹਿੰਦੇ ਬਹੁਤ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਹੁੰਦੀਆਂ, ਬਹੁਤ ਜ਼ਿਆਦਾ ਭੀੜ ਹੁੰਦੀ ਹੈਗੀ, ਪੈਰ ਰੱਖਣ ਨੂੰ ਥਾਂ ਨਹੀਂ ਹੁੰਦਾ। ਤੇ ਹਾਂਜੀ, ਤੁਸੀਂ ਵੀ ਜ਼ਰੂਰ ਦਰਸ਼ਨ ਕਰੋ। ਜਿਹੜੇ ਕਿ ਫੋਰਨ ਬੈਠੇ ਨੇ, ਨਹੀਂ ਆ ਸਕਦੇ ਹਜੇ, ਤੁਸੀਂ ਦਰਸ਼ਨ ਕਰ ਸਕਦੇ ਹੋਗੇ। ਸਤਿਨਾਮ ਵਾਹਿਗੁਰੂ, ਵਾਹਿਗੁਰੂ ਜੀ ਵਾਹਿਗੁਰੂ। ਇੱਧਰ ਸਰੋਵਰ ਬਣਿਆ ਹੋਇਆ ਗਾ ਤੇ ਸਾਹਮਣੇ ਜਿਹੜਾ ਬੀਬੀਆਂ ਲਈ ਪੂਣਾ ਬਣਿਆ ਹੋਇਆ ਇਸ਼ਨਾਨ ਦੇ ਲਈ। ਨਵਰਾਜ ਦੇ ਮੂੰਹ ਹੱਥ ਤੇ ਪੈਰ ਜਿਹੜੇ ਧੋ ਰਹੇ ਆ, ਪੰਜ ਇਸ਼ਨਾਨਾ ਕਰ ਰਹੇ ਆ। ਪਾਣੀ ਠੰਡਾ ਲੱਗਦਾ ਨਾਜ ਨੂੰ। ਇੱਥੋਂ ਆਪਾਂ ਦੇਗ ਲਈ। ਹੁਣ ਆਪਾਂ ਲੰਗਰ ਹਾਲ ਦੇ ਵਿੱਚ ਆ ਗਏ ਪ੍ਰਸ਼ਾਦਾ ਛਕਣ ਦੇ ਲਈ। ਹੁਣ ਆਪਾਂ ਪ੍ਰਸ਼ਾਦਾ ਛਕ ਕੇ ਇੱਧਰ ਸੇਵਾ ਕਰਨ ਆ ਗਏ। ਮੈਂ ਨਵਰਾਜ ਦਾ ਧਿਆਨ ਰੱਖ ਰਹੀ ਹਾਂ ਤੇ ਸੁਖਵਿੰਦਰ ਉਹਨੇ ਬਰਤਨਾਂ ਦੀ ਸੇਵਾ ਕਰ ਰਹੇ ਨੇ। ਤੇ ਇੱਧਰਲੇ ਪਾਸੇ ਵੀ ਜਿਹੜੀ ਸੇਵਾ ਚੱਲ ਰਹੀ ਹੈ ਸਬਜ਼ੀਆਂ ਦੀ, ਬੀਬੀਆਂ ਸਬਜ਼ੀ ਕੱਟ ਰਹੀਆਂ ਨੇ ਤੇ ਇੱਧਰ ਪਿਆਜ਼ ਕੱਟੀ ਜਾਂਦੇ ਨੇ। ਤਾਂ ਪਹਿਲਾਂ ਸੁਖਵਿੰਦਰ ਸੇਵਾ ਕਰ ਲੈਣਗੇ, ਫਿਰ ਉਹ ਨਵਰਾਜ ਕੋਲੇ ਆ ਜਾਣਗੇ ਤਾਂ ਧਿਆਨ ਰੱਖਣਗੇ, ਫਿਰ ਮੈਂ ਸੇਵਾ ਕਰ ਲੂੰਗੀ। ਦਾ ਵਾਰੀ ਨਾਲ ਸੇਵਾ ਕਰ ਲਾਂਗੇ। ਸੇਵਾ ਜ਼ਰੂਰ ਕਰਨੀ ਚਾਹੀਦੀ ਹੈ ਆਪਾਂ ਨੂੰ, ਜਿੰਨੀ ਵੀ ਹੋ ਸਕਦੀ ਹੈਗੀ, ਥੋੜ੍ਹੀ ਚੋਂ ਥੋੜ੍ਹੀ, ਬਹੁਤੀ ਚੋਂ ਬਹੁਤੀ। ਇੱਧਰ ਰੋਟੀਆਂ ਪ੍ਰਸ਼ਾਦਿਆਂ ਵਾਲੀ ਮਸ਼ੀਨ ਹੈਗੀ, ਪ੍ਰਸ਼ਾਦੇ ਬਣ ਰਹੇ ਨੇ ਮਸ਼ੀਨ ਦੇ ਵਿੱਚ ਤੇ ਬੀਬੀਆਂ ਚੋਪੜ ਚੋਪੜ ਕੇ ਰੱਖੀ ਜਾਂਦੀਆਂ ਨੇ। ਬਹੁਤ ਪੋਲੇ ਪ੍ਰਸ਼ਾਦੇ ਬਣਦੇ ਨੇ। ਹੁਣ ਆਪਾਂ ਗੁਰਦੁਆਰਾ ਸਾਹਿਬ 'ਚ ਦਰਸ਼ਨ ਕਰਕੇ ਆ ਗਏ ਬਾਹਰ। ਦੇਖੋ, ਬਾਹਰ ਲੱਗੀਆਂ ਹੋਈਆਂ ਨੇ ਦੁਕਾਨਾਂ। ਇੱਥੇ ਲੱਡੂਆਂ ਦੇ ਡੱਬੇ ਵੀ ਮਿਲਦੇ ਨੇ, ਜਿਨ੍ਹਾਂ ਨੇ ਲੱਡੂ ਸੁੱਕੇ ਹੁੰਦੇ ਨੇ। ਤੇ ਲੱਕੜ ਦੀਆਂ ਚੀਜ਼ਾਂ ਪਈਆਂ ਕਿੰਨੀਆਂ ਸੋਹਣੀਆਂ। ਗੁਰਮੁਖੀ ਲਿਖੀ ਹੋਈ ਹੈ, ਗੁਰਬਾਣੀ ਦੇ ਸ਼ਬਦ ਲਿਖੇ ਹੈ। ਸਾਹਮਣੇ ਅਤਰ ਦੀ ਦੁਕਾਨ, ਬਹੁਤ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਦੇਖੋ ਕਿੰਨੀ ਸੰਗਤ ਆ ਰਹੀ ਹੈ ਦਰਸ਼ਨ ਕਰਨ।
ਬੱਚਿਆਂ ਦੇ ਖਿਡੌਣੇ। ਨਵਰਾਜ ਹੁਣ ਇੱਥੋਂ ਕੋਈ ਖਿਡੌਣੇ ਪਸੰਦ ਕਰੂਗਾ। ਨਵਰਾਜ ਕਹਿੰਦਾ ਹਰ ਇੱਕ ਚੀਜ਼ ਨੂੰ ਵੇਖ ਕੇ, ਪਾਪਾ ਆਹ ਚੀਜ਼ ਵੀ ਲੈਣੀ ਆ, ਉਹ ਵੀ ਲੈਣੀ ਆ ਮੈਂ। ਬੱਚੇ ਐਵੇਂ ਹੀ ਕਰਦੇ ਨੇ, ਦੋ ਦੋ ਚੀਜ਼ਾਂ ਇੱਕੋ ਨਾਲ ਦੀਆਂ ਚੱਕ ਲੈਂਦਾ ਫਿਰ ਵੀ ਆਹ ਵੀ ਲੈਣੀ ਆ ਮੈਂ। ਆਹ ਦੇਖੋ, ਦੋ ਲੈ ਲਏ ਆ ਜਿਹੜੇ ਇਹਦੇ ਨਾਲ ਆਹ ਬਬਲ ਜਿਹੇ ਬਣਦੇ ਹੁੰਦੇ ਨੇ। ਇੱਕ ਰੈੱਡ ਲੈਣਾ ਕਹਿੰਦਾ, ਇੱਕ ਪਿੰਕ ਲੈਣਾ ਮੈਂ, ਇੱਕੋ ਜਿਹੇ। ਇੱਕ ਆਹ ਸੀ ਖਿਡੌਣਿਆਂ ਦੀ ਦੁਕਾਨ, ਬਹੁਤ ਸੋਹਣੇ ਸੋਹਣੇ ਖਿਡੌਣੇ ਪਏ ਨੇ। ਲਓ ਜੀ, ਇੱਥੋਂ ਵੀ ਨਵਰਾਜ ਲਊ ਕੁਛ ਨਾ ਕੁਛ ਪੱਕਾ। ਦੇਖੀ ਜਾਂਦਾ ਵੀ ਕੀ ਲਵਾਂ ਮੈਂ। ਨਾਜ ਨੂੰ ਖੇਡਾਂ ਦਵਾ ਕੇ ਹੁਣ ਚੱਲੇ ਆਂ ਜੀ ਆਪਾਂ ਵਾਪਸ। ਮੈਂ ਆਪਣੇ ਲਈ ਕੁਝ ਵੀ ਨਹੀਂ ਲਿਆ, ਬਸ ਨਾਜ ਲਈ ਖੇਡਾਂ ਲਈਆਂ ਨੇ। ਹੁਣ ਆਪਾਂ ਘਰ ਨੂੰ ਚੱਲੇ ਆਂ ਵਾਪਸ। ਨਵਰਾਜ ਥੱਕ ਗਿਆ ਤੇ ਗੱਡੀ 'ਚ ਝੂਟਿਆਂ ਨਾਲ ਨਵਰਾਜ ਨੂੰ ਆ ਗਈ ਨੀਂਦ। ਫਿਰ ਮੈਂ ਆਪਣੀ ਗੋਦੀ 'ਚ ਪਾ ਲਿਆ ਉਹਨੂੰ, ਨਾਜ ਸੌਂ ਗਿਆ। ਹੁਣ ਆਪਾਂ ਘਰੇ ਆ ਗਏ ਜੀ ਤੇ ਨਾਜ ਨੂੰ ਆਪਾਂ ਪਾਤਾ ਹੌਲੀ ਕੁ ਦੇਣੇ ਬੈੱਡ ਤੇ। ਫਿਰ ਮੈਂ ਚਾਹ ਧਰਤੀ ਆ ਕੇ, ਹੁਣ ਚਾਹ 'ਚ ਪਾਈਏ ਆਪਾਂ ਦੁੱਧ, ਚਾਹ ਉਬਲੀ ਜਾਂਦੀ ਹੈ। ਚਾਹ ਪੀ ਕੇ ਫਿਰ ਹੋਰ ਕੰਮ ਕਰਦੇ ਹਾਂ ਆਪਾਂ। ਲਓ ਜੀ, ਚਾਹ 'ਚ ਪਾਤਾ ਦੁੱਧ। ਆਹ ਦੇਖੋ ਨਾਜ ਇੱਕੋ ਜਿਹੇ ਸਕੂਟਰ ਲਿਆਇਆ ਦੋਨੇ। ਕਹਿੰਦਾ ਮੈਂ ਦੋਨੇ ਇੱਕੋ ਜਿਹੇ ਲੈਣੇ ਆ ਸਕੂਟਰ, ਤੇ ਦੋ ਆ ਬਬਲ ਜਿਹੇ ਵਾਲੇ ਉਹ ਲੈ ਕੇ ਆਇਆਗਾ। ਚਲੋ ਠੀਕ ਹੈ ਜੀ, ਬਾਏ ਬਾਏ। ਕਿਵੇਂ ਦਾ ਲੱਗਿਆ ਤੁਹਾਨੂੰ ਅੱਜ ਦਾ ਵਲੌਗ? ਤੁਸੀਂ ਸਾਰਿਆਂ ਨੇ ਕੀਤੇ ਦਰਸ਼ਨ ਅੜੀਸਰ ਸਾਹਿਬ ਦੇ, ਤਾਂ ਸ਼ੇਅਰ ਜ਼ਰੂਰ ਕਰ ਦਿਓ ਅੱਗੇ ਵੀਡੀਓ ਨੂੰ। ਧੰਨਵਾਦ ਜੀ।